ਐ ਕਰ ਦੇ, ਫੂ ਕਰ ਦੇ।
ਏ
ਜ਼ੋਰ ਦੀ ਫੂ ਕਰਕੇ।
ਉਹ ਮਾੜਾ ਹੋ ਗਿਆ, ਮਾੜਾ ਹੋ ਗਿਆ ਬੰਦਾ ਸਾਡਾ, ਫੂਕ ਨਹੀਂ ਵੱਜਦੀ ਬਈ, ਹਨਾ? ਐਸ਼, ਅੱਜ ਦੇ ਦਿਨ ਤੂੰ ਨਿੱਕਾ ਜਿਹਾ ਨਿੱਕਾ ਜਿਹਾ ਸੀ ਓਏ, ਜੇ ਤੈਨੂੰ ਲੈ ਕੇ ਆਏ ਸੀ ਹਸਪੀਟਲੋਂ ਸੀ ਤੂੰ, ਤੈਨੂੰ ਯਾਦ ਆ? ਤੂੰ ਨਿੱਕਾ ਜਿਹਾ ਸੀ ਉਦੋਂ, ਟੈਂ ਟੈਂ ਕਰਦੇ ਤੈਨੂੰ ਮੈਂ ਲੈ ਕੇ ਆਇਆ ਸੀ ਪਹਿਲਾਂ ਜਾ ਕੇ ਅੰਦਰ ਚੱਕ ਕੇ, ਚੇਤਾ ਨਾ ਤੈਨੂੰ? ਤੂੰ ਰੋਈ ਜਾਂਦੇ, ਤੇਰੇ ਕੋਲ ਕੋਈ ਨਹੀਂ ਗਿਆ ਸੀਗਾ, ਤੂੰ ਇਕੱਲਾ ਰੋਈ ਜਾਂਦੇ, ਮੈਂ ਤੈਨੂੰ ਚੱਕ ਤੈਨੂੰ ਮੈਂ ਕੋਲੇ ਗਿਆ ਸੀ ਤੇਰੇ, ਹਨਾ? ਫੇਰ ਤੂੰ ਟੈਂ ਟੈਂ ਕਰਦਾ ਸੀ, ਨਿੱਕਾ ਜਿਹਾ ਮੂੰਹ ਸੀ ਤੇਰਾ, ਨਿੱਕੇ ਨਿੱਕਾ ਜਿਹਾ ਸੀ ਹੱਥ ਤੇਰੇ। ਹੈਲੋ ਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਜਸ ਸਿੱਧੂ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਐਂਡ welcome ਕਰਦੇ ਹਾਂ Jass Salina vlog channel ਦੇ ਉੱਤੇ ਤੁਹਾਡਾ ਸਾਰਿਆਂ ਦਾ, ਤੇ ਉਮੀਦ ਕਰਦੇ ਹਾਂ ਸਾਰੇ ਜਣੇ ਤੁਸੀਂ ਠੀਕ ਠਾਕ ਹੋਵੋਗੇ। ਸੋ ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਆ ਜੀ।
ਬਹੁਤ ਸਪੈਸ਼ਲ ਆ ਸਾਡੇ ਲਈ ਤਾਂ ਖਾਸ ਕਰਕੇ। ਅੱਜ ਹੈਗਾ ਜੀ ਐਸ਼ ਦਾ ਬਰਥਡੇ। ਸੋ ਅਸੀਂ ਕੰਮ ਕਰ ਲਿਆ, ਮਤਲਬ ਜਿਹੜਾ ਸੂਟਾਂ ਦੇ ਨਾਲ ਰਿਲੇਟਡ ਸੀਗਾ। ਕਾਫੀ ਟਾਈਮ ਹੋ ਗਿਆ ਸੀ, ਮੈਂ ਬਿਜ਼ੀ ਹੋਣ ਕਰਕੇ, ਐਸ਼ ਬਿਮਾਰ ਹੋਣ ਕਰਕੇ ਕੋਈ ਕੰਮ ਨਹੀਂ ਕੀਤਾ ਗਿਆ ਮੇਰੇ ਤੋਂ। ਸੋ ਹੁਣ ਅੱਜ ਬਹੁਤ ਕੰਮ ਜਿਹੜੇ ਹੈਗੇ ਆ ਉਹ ਕਰਕੇ ਆਏ ਅਸੀਂ। ਹੁਣ ਕਰਦੇ ਹਾਂ ਆਪਾਂ ਸਟਾਰਟ, ਕਿਉਂਕਿ ਹੁਣ ਐਸ਼ ਦੀਆਂ ਕੁਝ ਕੁ ਡਿਮਾਂਡਾਂ ਸੀਗੀਆਂ, ਆਪਾਂ ਉਹ ਲੈ ਲਈਏ, ਕੇਕ ਲੈ ਲਈਏ, ਕੇਕ ਕੱਟਾਂਗੇ ਅੱਜ ਆਪਾਂ। ਸੋ ਅੱਜ ਕੋਈ ਖਾਸ ਆਪਾਂ ਨਹੀਂ ਕੀਤਾ ਹੈਗਾ, ਅਰੇਂਜਮੈਂਟ ਨਹੀਂ ਕੀਤਾ, ਕੋਈ ਪਾਰਟੀ ਵਗੈਰਾ ਨਹੀਂ ਰੱਖਣੀ ਹੈਗੀ, ਸਿਰਫ ਘਰੇ ਘਰੇ ਹੀ ਆਪਾਂ ਮਨਾਉਣਾ ਉਹਦਾ ਬਰਥਡੇ, ਕਿਉਂਕਿ ਉਹ ਨਾ ਥੋੜਾ ਠੀਕ ਨਹੀਂ ਹੈਗੀ ਗੀ, ਤਾਂ ਕਰਕੇ ਥੋੜਾ ਜਿਹਾ ਵੀ ਅਸੀਂ ਘਰੇ ਘਰ ਦੇ ਕਰਦੇ ਹੋਵਾਂਗੇ ਤੇ ਘਰੇ ਹੀ ਸੈਲੀਬ੍ਰੇਟ ਕਰ ਲਾਂਗੇ ਉਹਦਾ ਬਰਥਡੇ।
ਹੂੰ
ਸੋ ਉਹਦੀ ਉੱਠਦੀ ਦੀ ਇੱਕ ਡਿਮਾਂਡ ਆਈ ਸੀਗੀ ਕਿ ਮੈਂ ਯੂਨੀਕੌਰਨ ਲੈਣਾ।
ਐਸ਼ ਠੀਕ ਹੋ ਗਈ ਹੁਣ। ਹੂੰ
ਸੋ ਹੁਣ ਪਹਿਲਾਂ ਆਪਾਂ ਉਹ ਦੇਖਦੇ ਹਾਂ।
ਨੋਟ ਕੀਤੀ ਇਹ ਗੱਲ, ਅੱਜ ਤਾਂ ਪ੍ਰੀਤੋ ਵਾਰੀ ਨਹੀਂ ਆਉਣ ਦਿੰਦੀ ਮੇਰੀ। ਰੱਟਾ ਲਾ ਕੇ ਬੈਠੀ ਸੀ ਅੱਜ ਮੈਂ ਆਹ ਕੁਝ ਬੋਲਣਾ।
ਨਹੀਂ, ਰੱਟਾ ਲਾਉਣ ਦੀ ਇਹ 'ਚ ਕਿਹੜਾ ਕੋਈ ਗੱਲ ਹੈਗੀ ਕਿ ਜਾਂ ਕੁਝ ਯਾਦ ਕਰਨਾ, ਰਿਮੈਂਬਰ ਕਰਨਾ।
ਹਾਂ ਹੂੰ ਠੀਕ ਹੈ, ਤੁਹਾਡੀਆਂ ਦੁਆਵਾਂ ਦੇ ਨਾਲ ਐਸ਼ ਹੋ ਗਈ ਆ ਠੀਕ, ਠੀਕ ਹੈ, ਵਧੀਆ ਐਕਟਿਵ।
ਸੋ ਹੁਣ ਪੂਰੀ ਤਰ੍ਹਾਂ ਕੰਪਲੀਟਲੀ ਉਹ ਠੀਕ ਆ, ਬਟ ਹਜੇ ਵੀ ਅਸੀਂ ਉਹਨੂੰ ਸਕੂਲ ਨਹੀਂ ਭੇਜ ਰਹੇ ਵੀ ਚਲੋ ਘਰੇ ਰੈਸਟ ਕਰ ਲੈ ਥੋੜੀ ਜੀ।
ਹੂੰ
ਉਹਦੀ ਮੈਮ ਨੇ ਵੀ ਕਿਹਾ ਸੀ ਚਲੋ ਰੈਸਟ ਕਰਵਾ ਦਿਓ। ਸੋ ਸਾਨੂੰ ਵੀ ਇਦਾਂ ਹੈ ਕਿ ਥੋੜੀ ਰੈਸਟ ਕਰ ਲੈ, ਫਿਰ ਬਾਅਦ ਦੇ ਵਿੱਚ ਤਾਂ ਉਹਨੇ ਜਾਣਾ ਹੀ ਆ ਕੰਟੀਨਿਊ ਸਕੂਲ।
ਐਸ਼ ਨੂੰ ਛੁੱਟੀਆਂ ਹੋਣ ਵਾਲੀਆਂ ਥੋੜੀਆਂ ਜਿਹੀਆਂ, ਹੁਣ ਅਸੀਂ ਉਹਨਾਂ ਦੀਆਂ ਛੁੱਟੀਆਂ ਪਹਿਲਾਂ ਕਰਵਾ ਲਈਆਂ, ਬਾਕੀ ਉਹ ਛੁੱਟੀਆਂ ਨਾਲ ਰਲ ਜਾਣਗੀਆਂ ਤੇ ਐਸ਼ ਪੂਰੀ ਤਰ੍ਹਾਂ ਠੀਕ ਹੋ ਜਾਊਗੀ। ਲਪੇਟ ਕੇ ਰੱਖਦੇ ਆ, ਉਹਨੂੰ ਬੜਾ ਚਾਅ ਹੁੰਦਾ ਬਰਥਡੇ ਦਾ।
ਹੂੰ
ਸੋ ਅੱਜ ਉਹਨੇ ਉੱਠਣ ਸਾਰ ਪਹਿਲਾਂ ਡਿਮਾਂਡ ਕੀਤੀ ਯੂਨੀਕੌਰਨ, ਯੂਨੀਕੌਰਨ ਕਹਿੰਦੇ ਨਾ।
ਹੂੰ ਯੂਨੀਕੌਰਨ
ਬਾਕੀ ਤਾਂ ਖਿਡੌਣੇ ਬਹੁਤ ਹੈਗੇ ਆ, ਕੱਪੜੇ ਕੁੱਪੜੇ ਵਾਧੂ ਹੈਗੇ, ਬਾਕੀ ਉਹਦੇ ਵਿੱਚ ਕੋਈ ਨਜਾਇਜ਼ ਆਪਾਂ ਖਰਚਾ ਨਹੀਂ ਕਰਨ ਲੱਗੇ ਅੱਜ। ਸੋ ਅੱਜ ਛੋਟਾ ਜਿਹਾ ਕੇਕ ਤੇ ਇੱਕ ਉਹਨੇ ਡਿਮਾਂਡ ਕੀਤੀ ਸੀ ਮੈਂ ਪੀਜ਼ਾ ਖਾਣਾ ਤੇ ਇੱਕ ਚਾਕਲੇਟ ਵਾਲਾ ਕੇਕ, ਬਸ ਨਿੱਕੀਆਂ ਜਿਹੀਆਂ ਚੀਜ਼ਾਂ ਸੀਗੀਆਂ, ਇੱਕ ਦੋ ਚੀਜ਼ਾਂ, ਪੇਸਟੀ, ਚਾਕਲੇਟ ਵਾਲੀ ਪੇਸਟੀ, ਠੀਕ ਆ।
ਪੇਸਟੀ, ਹੂੰ ਚਾਕਲੇਟ ਵਾਲੀ। ਸੋ ਥੋੜੀਆਂ ਛੋਟੀਆਂ ਛੋਟੀਆਂ ਜਿਹੀਆਂ ਡਿਮਾਂਡਾਂ ਉਹਦੀਆਂ ਪੂਰੀਆਂ ਕਰ ਦਈਏ, ਕਿਉਂਕਿ ਕਾਫੀ ਐਕਸਾਈਟਡ ਸੀਗੀ, ਮੇਰਾ ਬਰਥਡੇ ਆਉਣ ਵਾਲਾ ਮੰਮਾ, ਮੇਰਾ ਬਰਥਡੇ ਆਉਣ ਵਾਲਾ, ਕਿੰਨੇ ਕੁ ਦਿਨ ਰਹਿ ਗਏ, ਕਿੰਨੇ ਕੁ ਦਿਨ ਰਹਿ ਗਏ।
ਸੋ ਐਸ਼
ਕਹਿੰਦੀ ਮੈਨੂੰ ਮੇਰੀ ਮੈਮ ਨੇ ਕਿਹਾ ਸੀ ਤੇਰਾ ਬਰਥਡੇ ਆਉਣ ਵਾਲਾ। ਸੋ ਹੁਣ ਤਾਂ ਉਹ ਅੱਜ ਘਰੇ ਹੀ ਸੀਗੀ, ਨਹੀਂ ਤਾਂ ਅਸੀਂ ਸਕੂਲ ਭੇਜਦੇ ਤਾਂ ਜ਼ਰੂਰ ਕੋਈ ਨਾ ਕੋਈ ਨਿੱਕੀ ਜਿਹੀ ਪਾਰਟੀ ਰੱਖ ਲੈਣੀ।
ਸੋ ਅੱਜ ਦਾ ਦਿਨ ਉਹ ਹੈ ਜੀ, ਮੈਨੂੰ ਯਾਦ ਆ ਹਲੇ ਵੀ ਕਿ ਜਦੋਂ ਐਸ਼ ਦਾ ਬਰਥ ਹੋਇਆ ਸੀ ਤੇ ਸਾਨੂੰ ਡਾਕਟਰਾਂ ਨੇ ਪਹਿਲਾਂ ਕਿਹਾ ਹੋਇਆ ਸੀਗਾ ਕਿ ਬੱਚੇ ਦੀ ਨੇਜ਼ਲ ਬੋਨ ਅਬਸੈਂਟ ਐਬਸੈਂਟ ਆ ਕਿ ਜੇ ਬੱਚੇ ਨੂੰ ਅਹ, ਸਾਹ ਸੂਹ ਨਾ ਆਇਆ ਤਾਂ ਦੀਪ ਹਸਪੀਟਲ ਦੇ ਵਿੱਚ ਐਡਮਿਟ ਕਰਨਾ ਪਊਗਾ। ਸੋ ਇਸ ਟਾਈਮ ਬਰਥ ਮੇ ਸ਼ਾਮ ਦਾ ਸੀ ਉਹਦਾ, ਹਨਾ?
ਦੁਪਹਿਰ ਦਾ।
ਦੁਪਹਿਰ ਦਾ ਸੀ ਨਾ। ਇਹਦਾ ਮਤਲਬ ਹੁਣ ਐਸ਼ ਹੁਣ ਟਾਈਮ ਹੋ ਗਿਆ ਵਾ ਸਾਢੇ ਤਿੰਨ ਦਾ, ਠੀਕ ਆ। ਸੋ ਇਸ ਮੰਨ ਕੇ ਹੁਣ ਜਮਾ ਉਹ ਟਾਈਮ ਆ ਇਸ ਟਾਈਮ ਕਿ ਜਦੋਂ ਮੈਂ ਐਸ਼ ਨੂੰ ਪਹਿਲੀ ਵਾਰ ਵੇਖਣਾ, ਮੈਂ ਉਹਦੇ ਕੋਲੇ ਗਿਆ ਸੀਗਾ ਐਸ਼ ਨੂੰ, ਤੇ ਮੈਨੂੰ ਬੜਾ ਡਰ ਲੱਗਦਾ ਸੀਗਾ ਵੀ ਹਾਂ, ਇਹ ਤਾਂ ਸੋਚਦੀ ਨਹੀਂ ਸੀਗੀ ਵੀ ਜਾਂ ਬੁਆਏ ਹੋਊਗਾ ਜਾਂ ਲੜਕੀ ਹੋਊਗੀ, ਇਹ ਤਾਂ ਦਿਮਾਗ 'ਚ ਵੀ ਨਹੀਂ ਸੀਗਾ। ਉਹ ਤਾਂ ਇਹ ਸੀ ਸਾਡਾ ਬੱਚਾ ਵੀ ਠੀਕ ਹੋਵੇ ਬਸ, ਹੋਰ ਕੁਝ ਨਹੀਂ, ਪ੍ਰਮਾਤਮਾ ਚਾਹੀਦਾ ਸਾਨੂੰ, ਕੁਝ ਵੀ ਹੋਵੇ ਠੀਕ ਹੋਵੇ। ਪਰ ਜਦੋਂ ਫਸਟ ਟਾਈਮ ਮੈਂ ਐਸ਼ ਨੂੰ ਦੇਖਿਆ ਜਾ ਕੇ ਤਾਂ ਇਹ ਪਿੰਕ ਪਿੰਕ ਸੀ, ਪਿੰਕ ਪਿੰਕ ਟਿਆਂ ਟਿਆਂ ਕਰੀ ਜਾਵੇ। ਇਹਨੂੰ ਨਿੱਕੀ ਜਿਹੀ ਮਸ਼ੀਨ 'ਚ ਪਾਇਆ ਹੋਇਆ ਉਹਨਾਂ ਨੇ, ਕਿਉਂਕਿ ਥੋੜਾ ਜਿਹਾ ਟੈਂਪਰੇਚਰ ਉਹ 'ਚ ਸੈੱਟ ਹੁੰਦਾ ਰੱਖਿਆ, ਨਿੱਕੀ ਜਿਹੀ 'ਚ ਪਾਇਆ ਹੋਇਆ। ਸੋ ਸਭ ਤੋਂ ਪਹਿਲਾਂ ਐਸ਼ ਨੂੰ ਮੈਂ ਦੇਖਿਆ ਸੀਗਾ। ਸੋ ਐਸ਼ ਦੇ ਆਉਣ ਦੇ ਨਾਲ ਬਹੁਤ ਕੁਝ ਲਾਈਫ ਦੇ ਵਿੱਚ ਚੇਂਜ ਹੋਇਆ, ਲਾਈਫ ਬਹੁਤ ਸੋਹਣੀ ਬਣ ਗਈ ਹੈ, ਬਹੁਤ ਕੁਝ ਉਹ ਲੈ ਕੇ ਆਈ ਆਉਣ ਲੱਗੀ ਨਾਲ, ਠੀਕ ਹੈ। ਕਿਉਂਕਿ ਕਹਿੰਦੇ ਨੇ ਕੁੜੀਆਂ ਕਿਸਮਤ ਆਪਦੀ ਨਾਲ ਲੈ ਕੇ ਆਉਂਦੀਆਂ ਨੇ। ਸੋ ਐਸ਼ ਵੀ ਆਪਦੀ ਕਿਸਮਤ ਬਣਾ ਕੇ ਲੈ ਕੇ ਆਈ ਹੈ, ਉਹਦੇ ਨਾਲ ਸਾਡੀ ਕਿਸਮਤ ਦੇ ਉੱਤੇ ਵੀ ਕਾਫੀ ਇਫੈਕਟ ਕੀਤਾ, ਸਾਡੀ ਕਿਸਮਤ ਵੀ ਬਹੁਤ ਬਦਲਤੀ ਆ, ਠੀਕ ਆ। ਤੇ ਐਸ਼ ਹੁਣ ਪੰਜ ਸਾਲ ਦੀ ਹੋ ਗਈ ਆ ਅੱਜ, ਤੇ ਅੱਜ ਤੋਂ ਉਹਨੂੰ ਛੇਵਾਂ ਸਾਲ ਸ਼ੁਰੂ ਹੋ ਗਿਆ, ਠੀਕ ਆ ਜੀ। ਤੇ ਐਸ਼ ਓਕੇ ਆ ਹੁਣ, ਸਾਰਾ ਠੀਕ ਆ। ਹੁਣ ਆਪਾਂ ਚੱਲਦੇ ਆ, ਆਪਾਂ ਕਰ ਲਈਏ ਥੋੜੀ ਸ਼ਾਪਿੰਗ ਐਸ਼ ਵਾਸਤੇ, ਤੇ ਫਿਰ ਆਪਾਂ ਚੱਲਦੇ ਆ ਘਰੇ, ਤੇ ਫਿਰ ਤੁਹਾਨੂੰ ਸਾਰੇ ਜਣ ਮਿਲਾਉਣੇ ਆ, ਕੰਟੀਨਿਊ ਕਰਦੇ ਆ ਵਲੌਗ। ਸਾਰੇ ਜਣ ਜੁੜੇ ਰਹੋ, ਮੰਮੀ ਨੂੰ ਬੁਲਾਉਣੇ ਆ, ਡੈਡੀ ਨੂੰ ਬੁਲਾਉਣੇ ਆ, ਠੀਕ ਆ।
ਚਲੋ ਆਪਾਂ ਫਸਟ ਅਪ ਆਪਾਂ ਸ਼ਾਪਿੰਗ ਕਰਦੇ ਹਾਂ ਐਸ਼ ਵਾਸਤੇ। ਬਸ ਜ਼ਿਆਦਾ ਕੁਝ ਨਹੀਂ ਲੈਣਾ ਕਿਉਂਕਿ ਖਿਡੌਣੇ ਉਹਦੇ ਕੋਲ ਪਹਿਲਾਂ ਹੀ ਕਾਫੀ ਹੋ ਗਏ, ਹਸਪੀਟਲ ਦੇ ਵਿੱਚ ਹੀ ਉਹਨੂੰ ਬਹੁਤ ਕੁਝ ਮਿਲ ਗਿਆ।
ਹੂੰ
ਸੋ ਆਪਾਂ ਹੁਣ ਦੇਖਦੇ ਹਾਂ, ਛੋਟੀਆਂ ਜਿਹੀਆਂ ਚੀਜ਼ਾਂ ਲੈਣੇ ਆ, ਇੱਕ ਦੋ ਲੈ ਲੈਣੇ ਆ ਬਸ, ਬਾਕੀ ਤਾਂ ਨਹੀਂ, ਜ਼ਿਆਦਾ ਤਾਂ ਨਹੀਂ ਕੁਝ ਲੈਣਾ ਆਪਾਂ।
ਹੂੰ ਚੱਲੀਏ ਫਿਰ, ਤਿਆਰ ਹੋ? ਆ ਜਾਓ ਫਿਰ ਸਾਰੇ ਜਣੇ, ਆਪਾਂ ਕਰਦੇ ਆ ਵਲੌਗ ਕੰਟੀਨਿਊ, ਜੁੜੇ ਰਹੋ ਸਾਰੇ ਜਣੇ। ਲਓ ਵੀ ਐਸ਼ ਦੀ ਐਸ਼ ਐਸ਼ ਦੀ ਗਿਫਟ ਲੈ ਜਾ ਰਹੇ ਆ।
आप भी पकड़ लो।
ਸਾਰਾ ਕੁਝ ਹੀ ਸੋਹਣਾ ਇੱਥੇ।
ਸੋ ਐਸ਼ ਵਾਸਤੇ ਲੈਣ ਆਏ ਸੀਗੇ ਯੂਨੀਕੌਰਨ, ਪਰ ਸਾਨੂੰ ਉਹ ਜਿਹੜੀ ਚੀਜ਼ ਮੰਗਦੇ ਸੀ ਨਹੀਂ ਮਿਲੀ ਉਹ ਵਾਲੀ।
ਸੋਹਣੇ ਲੱਗਦੇ ਪਏ।
ਸੋ ਚੀਜ਼ ਸਾਰੇ ਬਹੁਤ ਸੋਹਣੇ ਨੇ।
ਹਾਂ, ਸਾਰੇ ਜਿਹੜੇ ਆਪਣੇ ਉਹ ਟੇਬਲ ਖਾਲੀ ਪਏ ਆ ਨਾ, ਉਹਨਾਂ ਤੇ
कलेक्शन अच्छी है।
ਹੂੰ ਆਹ ਵੀ ਸੋਹਣੇ ਲੱਗਦੇ ਨੇ।
ਰੱਖਣ ਨੂੰ। ਓ ਵਾਓ, ਆ ਦੇਖਿਓ ਕਿੰਨਾ ਸੋਹਣਾ ਲੱਗਦਾ। ਇੱਥੇ ਰੱਖਿਆ ਹੋਣਾ ਉਹ ਚਾਹੀਦਾ।
ਇਹ ਤਾਂ ਤੋੜ ਤੋੜ ਦੇਣਾ ਤੋੜਦੀ ਉਹਨੇ।
ਕਿੰਨੇ ਤੋੜ ਉਹਦੇ ਵਾਸਤੇ ਨਹੀਂ, ਡਰਾਇੰਗ ਰੂਮ ਦੇ ਵਿੱਚ ਰੱਖਣ ਨੂੰ ਆਪਣੇ ਕੋਲ ਹੈ ਨਹੀਂ ਨਾ ਉਹ ਵਾਲਾ ਚਾਹੀਦਾ।
ਹਾਂ, ਨਰਿੰਦਰ ਮੋਦੀ ਹੈ, ਸਚਨ, ਵਾਹ। ਇਹ ਤਾਂ ਗੱਡੀ ਵਿੱਚ ਵੀ ਰੱਖ ਸਕਦੇ ਹੋ ਹਨਾ ਜੀ, ਹਨਾ?
ਤੁਸੀਂ ਗੱਡੀ ਵਿੱਚ ਰੱਖਣ ਨੂੰ ਲੈ ਲਓ ਜਾਂ ਜਾਂ ਤਾਂ ਆਹ ਚੀਜ਼ ਲਓ।
ਨਹੀਂ, ਉਹ ਲਵਾਂਗੇ ਜਿਹੜੇ ਆਪਾਂ ਸਨਲਾਈਟ ਤੇ ਚੱਲਦਾ ਨਾ ਜਿਹੜੀ ਚੀਜ਼, ਉਹ ਉਦਾਂ ਦੀ ਕੁਛ ਹੈਗੀ
सोलर सिस्टम पूरा वो धूप से वर्क करेगा आपका।
ਕੌਣ ਸਾ
ਆਹ ਵਾਲੀ। ਅੱਛਾ ਠੀਕ ਆ,
ये सब अपने आप
ਰੋਟੇਟ होता है ਸਾਰਾ
ਓਕੇ।
फ्रेगनेंस भी करेगा।
ਫ੍ਰੈਗਨੈਂਸ।
हम्म।
ਇਹਦੇ ਆ ਘੁੰਮਣਗੇ ਜੀ।
हाँ जी हाँ जी, सब घूमेगा और साथ में फ्रेगनेंस भी करेगा फिर। सोलर सिस्टम है ये सब।
ਓਕੇ, ਆ ਕਿਵੇਂ ਕਵਰ ਕਰਦਾ?
करेगा ये भी।
ਮੂਵ ਕਰੇਗਾ।
हाँ हाँ, ये ऐसे बजेगा शायद, ये ये ऐसे चलेगा इस पे।
ਉਹ ਠੀਕ ਹੈ, ਜਿਹੜਾ ਪੁਰਾਣਾ ਆਪਣਾ ਸਿਸਟਮ ਹੁੰਦਾ ਸੀਗਾ।
हाँ, म्यूजिक वाला वो ग्लोब सिस्टम आ गया।
ਹਮ
ਓਕੇ,
ये सब ये हो गया।
ਕਿਹੜਾ ਲੈਣਾ ਲੈ ਲਓ।
अच्छे हैं ये सारे, इम्पोर्टेड भी हैं।
ਇਹਨਾਂ ਚ ਕਿਹੜਾ ਪਸੰਦ ਤੁਹਾਨੂੰ? ਆ ਵੀ ਰੱਖ ਸਕਦੇ ਹੋ।
ਇਹ ਤਾਂ ਕੁਛ ਹੁੰਦਾ ਸ਼ੁਭ ਮੰਨਦੇ ਹੁੰਦੇ, ਇਹ ਤਾਂ ਆਪਾਂ ਵੈਸੇ ਨਹੀਂ ਮੰਨਦੇ ਚੀਜ਼ਾਂ ਨੂੰ, ਹਨਾ।
ਹਮ
ਫਲਾਵਰ ਵਗੈਰਾ ਬਹੁਤ ਸੋਹਣੇ, ਹਰ ਇੱਕ ਚੀਜ਼ ਬਹੁਤ ਸੋਹਣੀ ਇੱਥੇ ਹੈਗੀ ਹੈ ਨਾ, ਹਨਾ। ਆ ਡੌਗ ਹੈ ਨਾ, ਹਰ ਇੱਕ ਚੀਜ਼ ਪਰਫੈਕਟ ਆ।
ਕਿਹੜਾ ਪਸੰਦ ਆ?
देखा तो ये बदलता तो
ਦੋਨੇ ਘੈਂਟ ਆ। ਵੀ ਸੋਹਣਾ ਲੱਗਦਾ ਵੀ ਕਰਦੇ ਨੇ ਆ, ਮੂਵ ਕਰਦਾ ਨਾ।
ਕਿਹੜਾ ਪਸੰਦ ਆ ਤੁਹਾਨੂੰ?
ਆਹ ਜ਼ਿਆਦਾ ਸੋਹਣਾ ਲੱਗਦਾ ਨਾ ਆਹ ਵਾਲਾ।
ਕਿਹੜਾ? ਜਿਹੜਾ ਮਰਜ਼ੀ ਲੈ ਲਓ ਹੁਣ ਤਾਂ।
ਹੂੰ, ਆਹ ਠੀਕ ਲੱਗਦਾ ਨਾ।
अच्छा है।
ਆਹ ਘੈਂਟ ਆ ਨਾ ਜੀ।
ਹਮ
ਇਹ ਜਹਾਜ਼ ਆ ਲੜਾਕਾ। ਉਹ ਵੀ ਦੋਸਤੋ ਜੰਗ ਦੀ ਤਿਆਰੀ ਕਰ ਲਈ ਆ ਆਪਾਂ ਵੀ। ਇੱਧਰ ਲੈ ਲਿਆ ਲੜਾਕਾ ਜਹਾਜ਼ ਘਰ ਆਈ ਨਾਲ ਲੜਨ ਵਾਸਤੇ। ਦਿਖਾਇਓ, ਦੇਖ ਹੁਣ ਇੱਧਰ ਜਵਾਬ ਫਿਰ ਇੱਟ ਦਾ ਜਵਾਬ ਪੱਥਰਾਂ ਦੇਊਗਾ ਦੇਣਾ ਆਪਾਂ। ਦੇਖੋ ਇੱਧਰ।
ਜਿੱਦਾਂ ਮਰਜ਼ੀ ਕਰ ਲਓ, ਜਿੱਤਣਾ ਤਾਂ ਮੈਂ ਹੀ ਆ।
ਹਾਂ ਹਾਂ,
हम्म, एरोप्लेन है ना। ठीक है ठीक है, बस बॉक्स देखो। हम्म, नहीं वो तो पैक कर दे। ये आएगी शीशी सर ये।
ਕੀ ਲੈਣਾ ਹਾਏ
ਮੈਂ ਛੋਟੀ ਹੁੰਦੀ ਨੇ ਖਾਧਾ, ਪਤਾ ਨਹੀਂ ਹੁਣ ਸਵਾਦ ਲੱਗੂ ਜਾਂ ਨਹੀਂ, ਟੇਸਟੀ ਹੈਗਾ ਕਿ ਨਹੀਂ।
ਨਾ ਨਾ ਦੱਸ, ਜਵਾਕ ਨਹੀਂ ਹੈ ਹੈਂ। ਸਬਜ਼ੀਆਂ ਦੇ ਭਾਅ ਵਧਣਗੇ ਲੱਗਦਾ ਕਿ ਨਹੀਂ ਵਧਣਗੇ ਬਾਈ? ਮੈਟੋ ਮੈਟ ਹੀ ਲੈ ਲਿਆ।
ਤੇਰੇ ਪੰਜਾਹ ਇਹਨਾਂ ਨੇ ਸੱਤਰ ਕਰ ਦੇਣੇ।
ਕਿੰਨੇ ਲੈਣੇ ਆ? ਕਿਲੋ ਦਿੱਤਾ ਕਿਲੋ।
ਕਿਲੋ ਕੁ ਬਹੁਤ ਆ।
ਕਿਉਂ ਵੀਰੇ, ਦੋਨੇ ਬਹਾਨੇ ਭਾਲਦੇ ਆ।
ਹਾਂਜੀ।
ਇਹ ਤਾਂ ਕਹਿੰਦਾ ਜਦੋਂ ਗਾਹਕ ਆਪ ਕਹੀ ਜਾਂਦਾ ਵੀ ਭਾਅ ਵਧਣਗੇ, ਉਦੋਂ ਹੀ ਚੱਕ ਦੇਣੇ ਇਹਨਾਂ।
ਹਰੀਆਂ ਮਿਰਚਾਂ ਹੈ, ਲਸਣ ਵੀ ਲੈਣ ਵਾਲਾ ਸੀਗਾ।
ਲਸਣ ਨੂੰ ਨਾ ਪੁੱਛੋ, ਇਹ ਭਾਅ ਵੱਜ ਜਾਣੇ।
ਲਸਣ ਬਾਈ ਕਿੰਨੇ ਰੁਪਏ ਲੀਟਰ ਆ?
ਹੋਰ ਬਾਈ
ਸੌ ਰੁਪਏ ਲੀਟਰ, ਸੌ ਰੁਪਏ ਪਾਈਆ।
ਤੇਰੇ ਇੰਨਾ ਮਹਿੰਗਾ।
ਇਹ ਤੂੰ ਮੀਟ ਨੇ ਖਾ ਕੇ ਬਣਾ ਕੇ।
ਅੱਗੇ ਘਰ ਵਾਲੀ ਕਹਿੰਦੀ ਘੱਟ ਘੱਟ ਲਾ ਲਾ, ਮੈਂ ਕਹਿੰਦਾ ਹੋਰ ਵਧਾ ਦੇਣਾ। ਇਹ ਲਸਣ ਤੇ ਆਈਡੀਆ ਕੀ ਹੈ ਯਾਰ? ਹਾਂ
ਲਟਨ ਲਸਣ ਦਾ ਗਿੱਲਾ ਨਾ, ਸੁੱਕਾ ਨਹੀਂ ਯਾਰ, ਭਾਰ ਬਾਲਾ ਹੋਊ ਉਹਦਾ।
ਵਜਨ ਵਾਲਾ ਉਧਰ ਆਉ ਵੀ ਵੱਡਾ। ਇਹ ਪਤਾ ਮਹਿੰਗਾ ਕਿਉਂ ਉਹ ਸਾਗ ਦੇ ਦੇ।
ਲਓ ਬਈ,
ਐਸ਼ ਦਾ ਉਹ ਯੂਨੀਕੌਰਨ ਵੀ ਆ ਗਿਆ ਤੇ ਸਬਜ਼ੀ ਵੀ ਆ ਗਈ,
ਯੂਨੀਕੌਰਨ ਨੇ ਤਾਂ ਅੱਜ ਸਾਰਾ ਬਜ ਮਸ਼ਰੂਮ।
ਮਸ਼ਰੂਮ ਵੀ।
ਮਨਪ੍ਰੀਤ ਨੇ ਆ ਇਹਨੂੰ ਵੇਖ ਕੇ ਬੜੀ ਲੇਰ ਨਿਕਲਦੀ ਆ। ਐਸ਼ ਦਾ ਕੇਕ ਵੀ ਲੈ ਲਿਆ, ਕੇਕ ਵੀ ਲੈ ਲਿਆ।
ਨਹੀਂ, ਬਹੁਤ ਟੇਸਟੀ ਕਰਦੇ ਆ।
ਲਓ ਜੀ, ਆਹ ਮਿਰਚਾਂ।
ਚਲੋ ਹੁਣ ਜਲਦੀ ਜਲਦੀ ਘਰੇ ਚੱਲੀਏ, ਫਿਰ ਹਨੇਰਾ ਹੋ ਜਾਣਾ।
ਯੂਨੀਕੌਰਨ ਨੇ ਬਾਹਲਾ ਗੀੜੇ ਕਢਾਏ ਆ, ਉਹ ਨਹੀਂ ਮਿਲਦਾ ਸੀ ਉਹਦਾ। ਉਹ ਉਹ ਡਿੱਗ ਪਿਆ ਥੱਲੇ ਦਾ ਬਈ।
ਉਹ ਪਹਿਲਾਂ ਹੀ ਪਤਾ ਸੀ ਆਪਾਂ ਨੂੰ ਉੱਥੇ ਹੀ ਮਿਲਣਾ, ਆਪਾਂ ਉੱਥੇ ਹੀ ਚੱਲ ਜਾਂਦੇ, ਕੋਲੋਂ ਦੀ ਆਏ ਸੀਗੇ ਪਹਿਲਾਂ ਆਪਾਂ। ਚਲੋ ਹੁਣ ਆਪਾਂ ਘਰੇ ਚੱਲਦੇ ਹਾਂ।
ਉਹ ਬਾਈ ਉਹ ਉਹ ਨਹੀਂ, ਉਹਨੂੰ ਪੈਸੇ ਦੇ ਦਈਏ ਵਿਚਾਰੇ ਨੂੰ, ਹਨਾ?
ਵੇਟ ਕਰੀ ਜਾਂਦਾ ਵਾ, ਉਹੀ ਕਹਿੰਦੀ ਵੇਟ ਕਰੀ ਜਾਂਦਾ। ਹੂੰ ਚਲੋ ਇੱਧਰ ਇੱਧਰ ਇੱਧਰ।
ਹੂੰ ਦੇ ਦਈਏ ਨਾ ਵਿਚਾਰਾ।
ਫਟਿਆ ਹੋਇਆ ਤੁਹਾਡਾ ਪਰਸ।
ਪਰਸ ਫੜਿਆ ਮੇਰੀ ਸਾਲੀ ਕਿਹੋ ਤੋਂ ਫਟੀ ਪਈ ਆ। ਤੈਨੂੰ ਦੱਸ ਦੀ,
ਇੱਕ ਪਰਸ ਨਹੀਂ ਲੈ ਸਕਦੇ ਤੁਸੀਂ, ਹੋਰ ਕੀ ਲਓਗੇ?
ਮੇਰੇ ਪਰਸ ਦਾ ਹਾਲ ਦਿਖਾਇਓ।
ਸੱਚ ਉਹ ਇੱਥੇ ਰੱਖੋ ਨਾ ਹੁਣ ਜਿਹੜਾ ਆਪਾਂ ਲੈ ਕੇ ਆਂਦਾ ਸੀ।
ਅੱਛਾ, ਜਹਾਜ਼, ਲੜਾਕਾ ਜਹਾਜ਼।
ਹਾਂ
ਆਹੋ, ਘਰ ਆਈ ਦੇ ਨਾ ਮੂਹਰੇ ਰੱਖੀ, ਘਰ ਆਈ ਕਹਿੰਦੇ ਘੱਟ ਲੜਦੀ ਆ। ਮੇਰਾ ਪਰਸ ਦਾ ਹਾਲ ਦੇਖੋ। ਲਓ ਜੀ, ਜੱਸ ਸਿੱਧੂ ਦੇ ਵ- ਆਹ ਹੈਗਾ ਆ ਹੈਗਾ ਪਰਸ।
ਸ਼ਾਬਾਸ਼।
ਲਓ
ਚਲੋ ਕੋਈ ਗੱਲ ਨਹੀਂ, ਪਰਸ ਲੈ ਲਓ, ਆਪ ਹੀ ਨਹੀਂ ਲੈਂਦੇ, ਤੁਹਾਨੂੰ ਪਸੰਦ ਹੀ ਨਹੀਂ ਹੁੰਦਾ।
ਲਓ ਬਾਈ, ਕਿਵੇਂ ਹੋ? ਠੀਕ ਹੋ? ਬਚੇ ਠੰਡ ਤੋਂ ਬਚੇ ਹੋ?
ਹਾਂ, ਠੰਡ ਤੋਂ ਬਚੇ ਜੀ।
ਲਓ ਜੀ।
ਹੋਰ ਠੀਕ ਹੈ ਵੀਰੇ?
ਹਾਂ ਠੀਕ ਆ ਬਾਈ, thank you.
ਧੰਨਵਾਦ, ਜਿਉਂਦੇ ਰਹੋ।
ਓਕੇ ਜੀ, ਓਕੇ।
ਚਲੋ ਚਲੋ।
ਲਓ ਵੀ, ਐਸ਼ ਦੇ ਬਰਥਡੇ ਦੇ ਉੱਤੇ ਨਿਊ ਬੈੱਡ ਸ਼ੀਟ ਦੇਖੋ ਕਿੰਨੀ ਘੈਂਟ ਲੱਗਦੀ ਆ। ਨਿਊ ਬੈੱਡ ਸ਼ੀਟ ਵਿਛਾਈ ਜਾਊਗੀ ਐਸ਼ ਵਾਸਤੇ, ਹਨਾ ਐਸ਼ ਓਏ? ਜਲਦੀ ਤੁਹਾਨੂੰ ਐਸ਼ ਨੂੰ ਵੀ ਮਿਲਾਉਣੇ ਆ ਆਪਾਂ, ਫਿਰ ਕੇਕ ਕੱਟਾਂਗੇ ਆਪਾਂ ਸਾਰੇ ਜਾਣੇ।
ਹੈ ਉਹ ਜ਼ਰੂਰੀ ਨਵੀਂ ਬੈੱਡ ਸ਼ੀਟ ਵਿਛਾਉਣੀ ਅੱਜ ਹੈ?
ਮੈਂ ਲੈ ਕੇ ਐਸ਼ ਦੇ ਬਰਥਡੇ ਲਈ ਮੂਰਤੀ ਉਧਰ ਕਰਨਾ।
ਹੈ ਮੂਰਤੀ ਉੱਤੇ ਕਰਨਾ ਸੀ।
ਬਸ ਆ ਨੀਚੇ ਵਿਛਾਉਣ ਵਾਲੀ
ਇਹ ਕੀ ਚੀਜ਼ ਆ?
ਬੈੱਡ ਤੇ
ਥੱਲੇ ਵਿਛਾਇਓ ਕੀ ਚੀਜ਼? ਅੱਛਾ, ਬੈੱਡ ਦੇ ਥੱਲੇ ਵਿਛਾਉਣ ਵਾਲੀ ਆ ਵੀ ਪੈਰ ਪੈਰ ਨਾ ਲਿਬੜਨ ਹੈ।
ਨੀਚੇ ਨੀਚੇ
ਇਹ ਤਾਂ ਨਵੀਂ ਚੀਜ਼ ਹੀ ਆ ਗਈ ਹੈ।
ਇੱਕ ਆ ਇੱਕ ਸੁਣੇ ਨਾ।
ਹੂੰ ਤਾਂ ਕੂੜੇ ਬੜੇ ਆ ਤੇ ਪੈਰ ਰੱਖਣ ਨੂੰ ਜੀ ਕਰੂਗਾ ਇਹਨਾਂ ਤੇ।
ਲਓ ਆ ਜਾਓ, ਪਹਿਲਾਂ ਆਪਾਂ ਵਿਛਾ ਲਈਏ, ਫਿਰ ਆਪਾਂ ਸਾਰਾ ਸੈੱਟ ਕਰ ਲਵਾਂਗੇ।
ਹੈ ਇਹ ਤਾਂ ਜੁਗਾੜ ਹੀ ਬੜਾ ਤਕੜਾ ਯਾਰ।
ਆ ਕੰਮ ਹੂੰ
ਆ ਕੀ ਆ, ਕੰਬਲ? ਅੱਛਾ, ਆਹ ਬੈੱਡ ਸ਼ੀਟਾਂ ਹੈ,
ਹੂੰ ਬੈੱਡ ਸ਼ੀਟ ਇਹਦੇ ਚ ਉਹਦੇ ਦੂਜੀਆਂ ਬੈੱਡ ਸ਼ੀਟਾਂ ਨੂੰ।
ਬਹੁਤ ਸੌਫਟ ਆ ਯਾਰ ਹਨਾ ਤਾਂ।
ਹੂੰ ਐਸ਼ ਵਾਸਤੇ ਆ।
ਹੂੰ ਇਹ ਐਸ਼ ਦਾ ਹਨਾ, ਐਸ਼ ਦਾ ਰੂਮ ਤਿਆਰ ਹੋਣਾ ਅੱਜ।
ਸੋ ਮੈਂ ਥੋੜਾ ਜਿਹਾ ਖਲਾਰਾ ਚੱਕਦਾ।
ਹੂੰ ਲਓ ਵੀ ਦੇਖੋ, ਮਨਪ੍ਰੀਤ ਨੇ ਰੂਮ ਕਰ ਲਿਆ ਤਿਆਰ ਐਸ਼ ਵਾਸਤੇ। ਠੀਕ ਆ।
ਸੋ ਹੁਣ ਆਪਣੀ ਬਰਥਡੇ ਗਰਲ ਰਹਿ ਗਈ ਤਿਆਰ ਕਰਨ ਵਾਲੀ। ਹਾਂਜੀ, ਓਕੇ ਬੇਬੀ, ਕਿੰਨੇ ਕੇਕ ਵੀ ਤੈਨੂੰ
ਲਓ ਜੀ, ਐਸ਼ ਦਾ ਬਰਥਡੇ ਕੇਕ ਕੱਟਿਆ ਜਾ ਰਿਹਾ ਹੁਣ। ਆਹ ਮੰਮਾ ਲੱਗੀ ਹੋਈ ਮੋਮਬੱਤੀਆਂ ਜਗਾਉਣ।
ਹੈਲਪ ਕਰਾਉਂ ਆ ਕੇ।
ਐਸ਼ ਨੂੰ ਮਿਲਾ ਦਈਏ ਜੀ ਹੁਣ ਸਾਰਿਆਂ ਨੂੰ। ਐਸ਼ ਦਾ ਵੀਰਾ ਵੀ ਨਾਲ ਲੱਗਾ ਹੋਇਆ। ਐਸ਼ ਹੈਲੋ, ਕਿਵੇਂ ਆ? ਹੈ ਐਸ਼ ਸਹੀ ਹੋ ਕੇ ਬੈਠੋ ਪੁੱਤ, ਸਹੀ ਹੋ ਕੇ ਬਹਿ ਜਾਓ, ਸਹੀ ਹੋ ਕੇ ਬੈਠੋ ਐਸ਼, ਸਹੀ ਹੋ ਕੇ ਬੈਠੋ ਵੀਰੇ ਦੇ ਕੋਲੇ। ਹਾਂ, ਸੋ ਏਕਮ ਬਾਈ ਵੀ ਆਇਆ ਨਾਲ ਐਸ਼ ਨਾਲ ਬਰਥਡੇ ਕੇਕ ਕਟਾਉਣ ਵਾਸਤੇ, ਹਨਾ ਐਸ਼?
ਇੱਕ ਰਹਿ ਗਈ, ਇਹ ਆਪਾਂ ਇੱਥੇ ਵੀ ਸੈਂਟਰ।
ਪਹਿਲਾਂ ਤੂੰ
ਲਓ ਵੀ ਐਸ਼ ਦਾ ਬਰਥਡੇ ਕੇਕ ਹੋ ਗਿਆ ਰੈਡੀ।
ਚਲੋ ਐਸ਼,
ਦਾਦੀ ਦਾਦੀ ਵੀ ਆਈ ਹੋਈ ਹੈ ਨਾਲ। ਤੇ ਇਧਰ ਦਾਦੂ ਦੇਖੋ, ਦਾਦੂ ਲਾ ਰਹੇ ਪੈਗ ਸ਼ੈਗ, ਉਹ ਹੋ ਗਿਆ ਕਵੀਲਾ। ਬਾਬੂ ਪੈਗ ਸ਼ੈਗ ਲਾਈ ਜਾਂਦੇ, ਬਾਪੂ ਦਾ ਪਾਰਟੀ ਆਪਦੀ ਚੱਲੀ ਜਾਂਦੀ ਬਾਪੂ ਦੀ, ਹਨਾ।
ਚਲੋ ਐਸ਼ ਸਟਾਰਟ ਕਰ, ਫੂਕ ਮਾਰੋ ਤੇ ਚਲੋ।
ਐਸ਼
ਇਹ ਇੱਕ
ਦੋਵੇਂ ਜਾਣੇ,
ਦੋਨੇ ਜਾਣੇ
ਇੱਕ ਇੱਕ ਦੋਨੇ ਦੋਨੇ
ਦੋਵੇਂ
ਦੋਨੇ ਇਕੱਠੇ ਮਾਰੋ।
ਦੋਨੇ ਇਕੱਠੇ ਸਾਰੀਆਂ ਵਜਾ ਦੋ।
ਇਕੱਠੇ ਕਰਕੇ ਦੋਵੇਂ।
Happy birthday,
ਵਾਹ birthday to you, happy birthday to you, happy.
happy birthday. ਉਹਦੇ ਉਹਦੇ ਵਜਾਈ ਜਾਂਦੇ ਆ ਰਹਿ ਗਈ ਇੱਕ, ਤੂੰ ਵਜਾ
ਆ ਰਹਿ ਗਈ ਆ, ਤੂੰ ਵਜਾ ਦੇ ਇੱਕ।
ਇੱਕ ਰਹਿ ਗਈ, ਤੂੰ ਵਜਾ ਦੇ, ਉਹ ਤੂੰ ਵਜਾ ਦੇ, ਤੂੰ ਬਾਜ।
ਦੇ। ਆਏ ਕਰ ਦੇ, ਫੂਕ ਕਰ ਦੇ ਜ਼ੋਰ ਦੀ, ਜ਼ੋਰ ਦੀ ਫੂਕ ਕਰਕੇ, ਜ਼ੋਰ।
ਏ
ਉਹ ਬਚ ਗਈ।
ਉਹ ਮਾੜਾ ਹੋ ਗਿਆ, ਮਾੜਾ ਹੋ ਗਿਆ ਬੰਦਾ ਸਾਡਾ, ਫੂਕ ਨਹੀਂ ਵੱਜਦੀ ਬਈ।
ਨਹੀਂ, ਮੋਮਬੱਤੀ ਦੀ ਕਰਕੇ।
ਹਾਂ ਠੀਕ ਆ।
ਹਾਂ, ਚਲੋ ਜੀ।
ਐਸ਼ਰੀਤ।
ਐਸ਼ਰੀਤ, ਐਸ਼ ਦਾ ਫੇਵਰਟ ਕੇਕ ਲੈ ਕੇ ਆਂਦਾ ਫਰੂਟ ਵਾਲਾ, ਹਨਾ ਐਸ਼?
ਹੂੰ, ਓ ਵਾਓ।
ਹਮ।
ਹੂੰ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਉਹ ਚੱਕੋ ਐਸ਼, ਲੋ ਕੱਟੀ, ਚਲੋ ਫੜੋ।
ਕੱਟੋ, ਚਲ ਪੁੱਤਰ।
ਲਓ ਜੀ, ਫਿਰ ਕੇਕ ਕੱਟਿਆ ਜਾਊ ਹੁਣ।
ਚਲੋ ਵੀ, happy birthday
Birthday to you, happy birthday
happy birthday
Birthday to
Reet Sidhu,
Ashreet, happy birthday
happy birthday.
birthday to you.
to. Oh wow, ਜੰਮ
ਸਾਡਾ ਕਾਕਾ, ਬਾਈ ਨੂੰ ਹੀ ਖਵਾ, ਬਾਈ ਨੂੰ ਹੀ ਖਵਾ, ਬਾਈ ਨੂੰ ਹੀ ਖਵਾਓ, ਬਾਈ ਨੂੰ ਹੀ ਖਵਾ, ਬਾਈ ਨੂੰ।
ਚਲੋ, ਡਿੱਗ ਨਾ ਪਵੇ ਪੁੱਤ। ਆਏ ਹਾਏ,
ਇਹ ਆ ਏ ਵੀਰਾ ਐਸ਼ ਦਾ ਹੈ ਨਾ।
ਬੂਜਾ, ਹੁਣ ਦਾਦੀ ਤੋਂ ਖਾ ਲਓ।
ਲਓ ਬਈ,
ਹਮ
ਇਹ ਖਾ ਲਈ, ਇਹ ਜੇ
ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ
ਸਾਰਾ ਕੁਝ ਤੇਰਾ ਹੀ ਹੈ ਪੁੱਤ, ਪਹਿਲਾਂ ਕੇਕ ਖਾ ਲਓ।
ਖਾ ਲਈ। ਹਲੋ, ਆਵੇ
ਇਹ ਆਓ।
ਹਮ ਮੈਂ ਸੋਹਣਾ ਜਿਹਾ ਕਾਕਾ।
ਆਵੇ ਏਕਮਵੀਰ ਸਿੱਧੂ, ਏਕਮਵੀਰ ਸਿੱਧੂ।
Happy birthday to you, happy birthday to you.
To you. Happy birthday to you.
ਆ ਸਾਡਾ ਕਾਕਾ ਵੀਰਾ ਐਸ਼ ਦਾ। ਇਹਨੂੰ ਬਾਹਲੀ ਟੈਨਸ਼ਨ ਹੋ ਗਈ ਸੀ ਜਦੋਂ ਐਸ਼ ਬਿਮਾਰ ਹੋ ਗਈ ਸੀ ਨਾ, ਇਹਨੂੰ ਬਾਹਲੀ ਟੈਨਸ਼ਨ ਹੋ ਗਈ ਸੀ, ਜੀ ਨਹੀਂ ਲਾਉਂਦਾ ਇਹਦੇ ਬਿਨਾਂ ਜਿਵੇਂ
ਸੋ ਉਹਨਾਂ ਨੇ ਚਾਕਲੇਟ ਕਹੀ ਸੀ, ਦੋਨਾਂ ਨੇ ਚਾਕਲੇਟ ਦਿਓ।
ਹੈਨਾ। ਹਾਂ, ਚਾਕਲੇਟ ਦਿਓ ਵੀ।
ਓ ਵਾਓ।
ਹੂੰ ਆ ਵੀ ਖਾ ਲਓ ਫਰੂਟ। ਇਹ ਆ ਵੇ ਐਸ਼, ਐਸ਼ ਘੱਟ ਖਾਇਆ ਕੁਛ ਨਹੀਂ। ਐਸ਼ ਕਿਵੇਂ ਲੱਗੀ? ਜੰਮੀ ਲੱਗਾ।
ਹਮ ਜੰਮੀ ਆ।
ਇਹ ਚੱਕਰ ਤੋਂ ਮੰਗਾ ਜਿਹਾ ਕਰਨਾ। ਐਸ਼ ਵੀ ਹੱਸਦੀ ਹੈ।
ਐਸ਼, ਦਾਦੂ ਨੂੰ ਖਵਾਉਣਾ ਨਹੀਂ ਆਇਆ।
ਹੂੰ ਹੂੰ ਆ ਆਵੇ ਨੀ ਗੁੱਗੂ ਜਾਣ
ਸਮਾਈਲ ਸਮਾਈਲ, ਇੱਕ ਦੰਦ ਤਾਂ ਕੱਢ ਲਾ।
ਅੱਛਾ, ਯਾਦ ਨਹੀਂ ਕੱਢਦਾ ਤੂੰ ਅਸੀਂ। ਲੈ ਵੀ ਐਸ਼ ਨੂੰ ਵਧੀਆ ਲੱਗਦਾ ਵਾ
ਨੋ ਵੀ ਚਾਕਲੇਟ।
ਚਾਕਲੇਟ। ਚਾਕਲੇਟ ਵਾਲਾ ਕੇਕ ਕਹਿੰਦੀ ਸੀ, ਪਰ ਕੇਕ ਸਾਨੂੰ ਚਾਕਲੇਟ ਵਾਲਾ ਨਹੀਂ ਮਿਲਿਆ ਤੇ ਚਾਕਲੇਟ ਸਪੈਸ਼ਲ ਲੈ ਕੇ ਆਂਦੀ ਐ ਇਸ ਵਾਸਤੇ।
ਦੇ ਗੰਢ ਦਾ ਰੱਖ ਲਈ ਹਾਂ।
ਮੈਂ ਦਿਖਾਵਾਂਗਾ ਤਾਂ
ਫੇਰ ਦਿਖਾਵਾਂਗੇ ਐਸ਼ ਗਿਫਟ। ਹੂੰ ਇਹ ਵੀ ਖਾਣੀ ਆ।
ਚਮਚਾ ਲੈ ਕੇ ਦੋ ਵੀ,
ਚਮਚਾ ਲਿਆ ਕੇ ਦਵਾਂ ਮੈਂ?
ਚਮਚਾ ਚੱਕ ਲਓ ਜੀ।
ਦੋ ਚਮਚੇ ਲੈਣੇ ਕੇਕ ਵਾਸਤੇ ਲਿਆ।
ਲਓ ਵੀ ਸ਼ੈਂਕੀ ਵੀ ਆ ਗਿਆ ਸਾਡਾ ਐਸ਼ ਦੇ ਬਰਥਡੇ ਤੇ। ਇਹ ਵੀ ਸਾਡਾ ਮਹਿਮਾਨ ਘਰ ਦਾ, ਇਹ ਵੀ ਸਾਡਾ ਮੈਂਬਰ ਆ, ਫੈਮਿਲੀ ਮੈਂਬਰ। ਠੀਕ ਆ, ਸ਼ੈਂਕੀ ਵੀ ਆ ਗਿਆ। ਹੁਣ ਸ਼ੈਂਕੀ, ਸ਼ੈਂਕੀ ਤੂੰ ਖਵਾਏਂਗਾ ਕੇਕ ਪੁੱਤ? ਹੈ ਤੂੰ ਵੀ ਕੇਕ ਖਾਏਂਗਾ? ਹੁਣ ਵੀ ਸ਼ੈਂਕੀ ਨੂੰ ਕੇਕ ਖਵਾਓ, ਹੈਨਾ
ਇੱਕ ਨੂੰ ਬਾਹਰ ਪਾ ਲੈਣਾ।
ਬਾਹਰ
ਸ਼ੈਂਕੀ? ਆ ਵੇ ਕੇਕ, ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ ਬਈ, ਆ ਜਾਓ ਬਈ, ਆ ਜਾਓ ਬਈ। ਸ਼ੈਂਕੀ, ਸ਼ੈਂਕੀ ਦੋ ਲੱਤਾਂ ਤੇ ਤੁਰਦਾ ਹੁੰਦਾ, ਦੇਖਿਓ। ਆ ਵੇ, ਆ ਵੇਖੋ, ਵੇਖੋ, ਹਾਂ ਹਾਂ ਹਾਂ, ਦੇਖੋ ਸ਼ੈਂਕੀ ਨੇ ਦੋ ਲੱਤਾਂ ਹੀ ਤੁਰਿਆ ਫਿਰਨਾ ਕਿੰਨਾ ਚਿਰ ਨੂੰ, ਦੇਖੋ। ਸ਼ੈਂਕੀ ਦੀ ਇਹ ਖਾਸੀਅਤ ਹੈ, ਦੋ ਲੱਤਾਂ ਤੇ ਬਹੁਤ ਤੁਰਦਾ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ। ਮੇਰੇ ਪੁੱਤ ਨੂੰ ਕੇਕ ਖਾਊਗਾ, ਕੀ ਖਾਊਗਾ ਮਾਓ?
ਜਿੱਥੇ ਮੈਂ ਡਾਕਟਰ ਸਮਾਲਾ ਤੇ ਨਕਲੀ।
ਅੱਛਾ,
ਡਾਕਟਰ ਦਾ ਸਮਾਨ ਲੈ ਕੇ ਨਕਲੀ
ਹੂੰ,
ਤੇ ਐਸ਼ ਵੀ ਲੈ ਕੇ ਆਈ ਸੀਗੀ।
ਐਸ਼ ਕੋਲੇ ਵੀ ਹੈਗਾ।
ਤੂੰ ਵੀ ਲੈ ਕੇ ਆਇਆ ਸੀ ਡਾਕਟਰ ਦਾ ਸਮਾਨ?
ਹਮ
ਜਦੋਂ ਮੇਲਾ ਲੱਗਿਆ ਸੀ ਤੇ
ਐਸ਼ ਹੁਣ ਕੀ ਕਰਨ ਲੱਗਾ ਤੂੰ? ਐ ਬੈਠਾ ਕੀ ਕਰਨਾ ਹੁਣ? ਹੈ ਗਿਫਟ ਕੋਲ ਤੇ ਗਿਫਟ ਤਾਂ ਤੇਰੇ ਵਾਸਤੇ ਲਿਆਂਦਾ ਹੀ ਕੋਈ ਨਹੀਂ ਅੱਜ।
ਕੀ ਲੈ ਗਿਫਟ ਫੜਨਾ ਹਾਂ,
ਨਹੀਂ ਹੈਗਾ।
ਹੈਗਾ?
ਮੈਂ ਕਿੱਥੇ ਪਿਆ, ਕਿੱਥੇ ਪਿਆ?
ਨਹੀਂ ਲਿਆਂਦਾ, ਬਹੁਤ ਚੇਤਾ ਭੁੱਲ ਗਿਆ।
ਨਹੀਂ, ਝੂਠ ਮਾਰਦਾ।
ਐਸ
ਝੂਠ ਮਾਰਦਾ, ਝੂਠ ਮਾਰਦਾ।
ਐਸ ਨੇ ਯੂਨੀਕੌਰਨ ਮੰਨੇ ਮੰਗਿਆ ਸੀ ਬਈ, ਹਨਾ? ਯੂਨੀਕੌਰਨ ਇੰਨੇ ਗੇੜੇ ਕਢਾਈ, ਕੋਈ ਦੁਕਾਨ ਨਹੀਂ ਛੱਡੀ ਲੱਭਣ ਵਾਸਤੇ। ਲਓ ਫਿਰ ਐਸ ਦਾ ਯੂਨੀਕੌਰਨ
ਡੈਡੀ ਜੀ ਕਹੀਦਾ ਹੁੰਦਾ। ਓਕੇ, ਚਲੋ ਜੀ,
ਇਹ ਖੜ ਜਾਓ,
ਟੇਪ ਲੱਗੀਆਂ ਹੋਈਆਂ।
ਲਓ ਖੋਲ ਲਓ। ਇਹ
ਲਾ ਦੇ ਧੱਕਾ ਬਾਹਰ ਨਿਕਲ।
ਆ ਵੇ ਯੂਨੀਕੌਰਨ ਐਸ ਦਾ।
ਆ ਦੇ, ਹੋਰ ਕੀ ਹੈ?
ਵਾਓ,
ਇਹ ਕੀ ਖੰਭ ਲੱਗੇ ਉੱਤੇ?
ਇਹਦੇ ਥੰਬ
ਖੜ ਜਾਓ ਬਈ, ਆਪਾਂ ਚਲਾ ਕੇ ਦਿਖਾਉਣੇ ਆ।
ਐਸ਼ ਸੋਨਾ।
ਇਹ ਸੋਹਣਾ ਹਜੇ ਨਹੀਂ ਸੋਹਣਾ ਲੱਗਣਾ ਹਜੇ।
ਬਹਿਣਾ ਪੜ੍ਹ ਲੈਣੀ।
ਚਲ ਲੱਗ ਗਿਆ।
ਠੀਕ ਆ, ਆ ਉੱਡੂਗਾ ਇਹ, ਖੰਭ ਇਹਦੇ ਲੱਗਣ ਵਾਲੇ।
ਫਰ ਕਿੱਥੇ ਨੇ? ਹੂੰ,
ਛੇਤੀ ਮੁੱਚੀ ਆਲਦਾ
ਇਧਰੋਂ
ਹਾਂ, ਡਾ ਦਈਏ।
ਤੇ ਤਾਂ ਇੱਥੇ ਵੱਜ ਖਰਾਬ ਹੋ ਜਾਣਾ।
ਇਹ
ਇੱਥੇ ਵੱਜ ਕੇ ਖਰਾਬ ਹੋ ਜਾਣਾ, ਫਿਰ ਬਾਹਰ ਡਾਲ ਲੈਣੇ ਜੇ ਬਾਹਰ ਕਿਸੇ ਦੇ ਘਰੇ ਚਲਾ ਗਿਆ।
ਓਏ,
ਤੇਰੇ ਨੇ ਆਉਣਾ ਨਹੀਂ, ਤੇਰੇ ਨੇ ਆਉਣਾ ਨਹੀਂ, ਹਨਾ ਇਸ।
ਪੁੱਠਾ ਹੈ, ਨਹੀਂ ਦੂਏ ਪਾਸੇ ਕਰ ਆਇਆ। ਹਾਂ, ਇੱਧਰ ਪੂਰਾ ਰੌਲਾ ਪਾਇਆ ਹੈ ਸ਼ੈਂਕੀ ਦਾ।
ਨਹੀਂ ਛੱਡ ਵੀ ਚੱਲੀ ਜਾਊਗਾ। ਆਪਾਂ ਪਾਣੀ ਆ ਗਿਆ, ਆਪਾਂ ਸਾਰੇ ਨਾ ਇਹਨੂੰ ਫੜ ਲਾਂਗੇ
ਠੀਕ ਆ, ਇਹ
ਹਾਂ,
ਵੱਜੀ ਦਾਦੇ ਨੂੰ।
ਸੋਹਣਾ ਇਸ, ਡਾ ਦਈਏ।
ਇਹ ਉੱਡ ਵੀ ਜਾਂਦਾ।
ਆ ਆ
ਓਏ ਹੈਂਕਦਾ ਏ। ਹਾਂ।
ਆਹ ਉੱਤੇ ਸਾਡਾ ਐਸ਼ ਪੁੱਤ ਬੈਠਾ ਵੀ ਇਹਦੇ ਤੇ, ਹੈਨਾ? ਠੀਕ ਆ। ਆ ਐਸ਼ ਦਾ ਯੂਨੀਕੌਰਨ ਆ ਨਾ, ਠੀਕ ਆ ਨਾ? ਆਹ ਉੱਤੇ ਐਸ਼ ਕਾਕਾ ਬੈਠਾ, ਠੀਕ ਆ। ਉਹ ਤੇਰੇ ਫਰਾਕ ਵੀ ਪਾਈ ਹੋਈ ਤੇਰੇ ਵਾਲੀ ਇੱਥੇ, ਠੀਕ ਆ, ਠੀਕ ਆ।
ਅੱਛਾ।
ਇੱਕ ਯੂਨੀਕੌਰਨ ਹੋਰ ਲਿਆਂਦੇ ਤੇਰੇ ਵਾਸਤੇ ਐਸ਼।
ਕਿਹੜਾ?
ਨਹੀਂ, ਉਹ ਸੀਗਾ ਤੇਰਾ ਕੀ ਕੀ ਮੋਕੋ।
ਮੋਕੋ ਮੋਕੋ ਲੈ ਕੇ ਆਂਦਾ ਪਾਲਾ
ਅੱਛਾ, ਮੋਕੋ ਲੈ ਕੇ ਆਂਦਾ ਸੀ। ਏ ਖੜ ਜਾ, ਉੱਥੇ ਬੈਠ, ਉੱਥੇ ਬੈਠ। ਏ ਆ ਗਿਆ।
ਹਾਂ ਲੈ
ਹੈਂ? ਇਹ ਕਿੰਨਾ ਸੋਹਣਾ ਮੋਕੋ ਨਾ ਐਸ਼।
ਹਾਏ ਮੋ ਇਹ ਤੇ ਇੱਕ ਏਕਮ ਬੱਲੀ ਵੀ ਵੇਖੀ ਜਾਂਦਾ, ਏਕਮ ਬੱਲੀ ਵੀ ਵੇਖਦਾ ਵੀ ਇਹ।
ਤੂੰ ਛਿੰਕੀ ਜਾ ਕੇ ਮੈਨੂੰ ਆ ਬਾਈ ਨੂੰ ਫੜਾ ਦੇ ਬਾਈ, ਦੇਖ ਮੋਕੋ ਦਾ।
ਹਾਂ ਭਾਈ, ਵਹੀ ਗੱਲ ਆ।
ਹਮ
ਆਏ ਆਏ, ਹਮ
ਐਸ਼ ਦਾ ਮੋਕੋ ਕਿੱਥੇ ਆ?
ਐਸ਼ਾ ਮੋਕੋ ਨਾ, ਇਹਨੂੰ ਯੂਨੀਕੌਰਨ ਬਾਹਲਾ ਵਧੀਆ ਲੱਗਾ।
ਹਮ
ਉਹ ਜ਼ਿਆਦਾ ਸੋਹਣਾ ਨਾ ਯੂਨੀਫਾਰਮ।
ਹੂੰ, ਇੱਕ ਚੀਜ਼ ਆ ਲੈ ਕੇ ਆਂਦੀ ਸੀ ਐਸ਼, ਇਹ ਆਪਾਂ ਗੱਡੀ 'ਚ ਰੱਖਣ ਵਾਸਤੇ ਲੈ ਕੇ ਆਂਦੀ ਆ।
ਕੀ ਤਾਰੇ
ਇਹ ਗੱਡੀ 'ਚ ਰੱਖਣ ਵਾਸਤੇ ਲਿਆਂਦੀ ਆ।
ਪੁੰਬੜ ਗਿਆ, ਪੁੰਬੜ ਗਿਆ।
ਇਹ ਇਹ ਬਾਹਲੀ ਸੌਫਟ ਚੀਜ਼ ਆ।
ਕੀ ਹੋਊਗਾ ਐਸ਼?
ਇਹ ਲਿਆਂਦੀ ਆ ਗੱਡੀ 'ਚ ਰੱਖਣ ਨੂੰ ਡੈਸ਼ਬੋਰਡ ਤੇ।
ਹੈ ਕੀ ਕਹਿੰਦੇ? ਹਮ, ਜਹਾਜ਼।
ਇਹ ਲੜਾਕਾ ਜਿਹਾ ਆ ਜਾਵੇ ਬੇ, ਹੁਣ ਅਸੀਂ ਲੜ ਪੈਂਦੇ ਆ, ਫਿਰ ਆਪਣੇ ਕੋਲ ਹਥਿਆਰ ਚਾਹੀਦਾ।
ਅੱਛਾ,
ਮਨਪ੍ਰੀਤ ਨਾਲ ਲੜਾਈ ਜੋ ਮੇਰੀ ਹੋ ਜਾਂਦੀ, ਫਿਰ ਹਥਿਆਰ ਕੋਈ ਚਾਹੀਦਾ, ਫਿਰ ਲੜਾਕੂ ਜ਼ਿਆਦਾ।
ਹਾਂ, ਨਾ ਇਹਦੇ ਤੇ ਬਹਿ ਕੇ ਜਾਊਗਾ ਕਿਹੜਾ ਫਿਰ? ਮਨਪ੍ਰੀਤ ਹੀ ਕੱਢੂ ਨਾ।
ਇਹ ਮੈਂ ਮੈਂ ਹਮਲਾ ਕਰੂ ਇਹਦੇ ਤੇ ਤੇ ਇਹਦੇ ਨਾਲ, ਠੀਕ ਆ। ਇਹਦੇ ਨਾਲ ਪਤਾ ਕੀ ਹੁੰਦਾ ਕਿ ਜਦੋਂ ਆਪਾਂ ਇਹਨੂੰ ਧੁੱਪ 'ਚ ਰੱਖਾਂਗੇ ਤਾਂ ਜਿਹੜੀ ਆਹ ਫਾਰਾ ਇਹ ਬਹੁਤ ਤੇਜ਼ ਘੁੰਮਦੇ ਆ। ਹੁਣ ਧੁੱਪ ਹੈ ਨਹੀਂਗੀ, ਤਾਂ ਰਾਤ ਹੋ ਗਈ ਆ, ਤੇ ਬੜੇ ਘੈਂਟ ਲੱਗਦੇ ਆ, ਕੋਈ ਸੈੱਲ ਨਹੀਂ ਪੈਂਦੇ ਜਦੋਂ ਜਦੋਂ ਹਾਂ ਆ ਕਿਰਨਾਂ ਦੇ ਨਾਲ ਸਾਰਾ ਇਹ ਹੋਊਗਾ।
ਧੁੱਪ ਦੇ ਕਿਰਨਾਂ ਨਾਲ ਹੀ ਆ।
ਬਾਕੀ ਇਹਦੇ ਇੱਕ, ਇੱਕ ਚੀਜ਼ ਹੋਰ ਫਰੈਗਰੈਂਸ ਦਿੰਦਾ ਇਹਦੇ ਵਿੱਚ ਨਾ, ਉਹਨਾਂ ਨੇ ਸਪੈਸ਼ਲ ਦਿੱਤੀ ਹੋਈ ਆ ਆਹ ਵਾਲੀ, ਥੋੜੀ ਜਿਹੀ ਵਿੱਚ ਪਾਣੀ ਪਾ ਕੇ ਦੋ ਕੁ ਬੂੰਦਾਂ ਇਹਦੀਆਂ ਪਾਉਣੀਆਂ ਤੋ ਅ, ਸਾਰੀ ਗੱਡੀ ਨੂੰ ਇਦਾਂ ਵਧੀਆ ਰੱਖੂਗਾ, ਵਧੀਆ ਸਮੈਲ ਆਊਗੀ ਇਹਦੇ ਚੋਂ ਘੈਂਟ। ਠੀਕ ਆ, ਆਹ ਨਾਲ ਦਿੱਤਾ ਹੋਇਆ ਉਹਨਾਂ ਨੇ।
ਜਦੋਂ ਤੇ ਵਿੱਚ ਚੁੱਦੀ ਜਾਊਗਾ।
ਹਾਂ, ਫਿਰ ਇਹ ਉੱਡੀ ਜਾਣਾ ਵਿੱਚ ਜਿੰਨ ਚਿਰ ਧੁੱਪ ਇਹ ਤਿੰਨ ਚੱਲੀ ਜਾਂਦਾ ਰਾਤ ਰਾਤ ਨੂੰ ਬੰਦ ਹੋਇਆ ਕਰੂ, ਸਾਰੀ ਦਿਹਾੜੀ ਚੱਲਿਆ ਕਰੂ ਬਿਨਾਂ ਸੈੱਲਾਂ ਤੋਂ।
ਮੰਮੀ,
ਸੋ ਇਹ ਚੀਜ਼ ਬਹੁਤ ਮੇਰੇ ਬਹੁਤ ਚਿਰ ਦੀ ਰੀਝ ਸੀਗੀ, ਸੋ ਇਹ ਲੈ ਕੇ ਆਂਦਾ।
ਮੰਮੀ, ਮੇਰੀ ਵਾਲੀ ਛੋਟਾ
ਪੂਰਾ ਘੈਂਟ, ਪੂਰਾ ਹੈਵੀ ਆ, ਬੜਾ ਲਾਈਟ ਨਹੀਂ ਹੈਗਾ, ਘੈਂਟ ਚੀਜ਼ ਆ।
ਓਏ ਓਏ ਆਏ ਆਸ ਆਜਾ ਆ ਤੂੰ ਦੇਖਿਆ ਆ ਤੂੰ।
ਬਾਟੇ ਬੱਚਿਆਂ ਤੋਂ ਬਚਾ ਕੇ ਰੱਖਣੀ ਪੈਣੀ ਆਪਾਂ ਨੂੰ। ਐਸ਼ ਸੋਹਣਾ ਏ ਜਹਾਜ਼।
ਹੈ।
ਹਾਂ, ਬਸ ਬਸ ਬਸ, ਛੱਡ ਦਿਓ,
ਹਨਾ,
ਮਾਮਾ, ਅੱਜ ਅੱਜ ਦਾ ਬਰਥਡੇ ਹੈ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਲੋੜ ਨਾ ਦੀ।
ਠੀਕ ਆ।
ਮੈਂ ਵੀ ਲੈ ਲਾ।
ਚਲੋ।
ਇੱਕ ਚੁੰਡੀ ਸੌਂਫ ਦੀ ਲੈ ਲੈਣੀ ਹੈ, ਇੱਕ ਚੁੰਡੀ।
ਬਸ ਬਹੁਤ ਹੈ। ਲਓ ਹਾਂਜੀ ਦੋਸਤੋ, ਤੇ ਅੱਜ ਵਾਲਾ ਵਲੌਗ ਕੁਝ ਖਾਸ ਨਹੀਂ ਸੀ, ਪਰ ਐਸ਼ ਨੇ ਇੰਜੋਏ ਕੀਤਾ ਸੀ।
ਸੋ ਐਸ਼ ਨੂੰ ਹੁਣ ਆ ਰਹੀ ਆ ਨੀਨੀ, ਸੋ ਇਹਨੇ ਹੈਗਾ ਸੌਣਾ।
ਐਸ਼ ਨੇ ਹੈਗਾ ਸੌਣਾ ਨਵੇਂ ਕੰਬਲ ਦੇ ਵਿੱਚ, ਐਸ਼ ਸੌਂ ਰਹੀ ਅੱਜ ਨਾ। ਅੱਜ ਕਾਕਾ ਸਾਡੇ ਦਾ ਨਵਾਂ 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 ਬੇਬੀ ਹੈ ਸਾਡੇ ਕੋਲੇ ਆਇਆ ਹਨਾ, ਸਾਡੀ ਕੁੜੀ ਹੈ ਨਵੀਂ ਹੈ ਸਾਡੇ ਕੋਲੇ ਹਨਾ। ਐਸ਼ ਅੱਜ ਦੇ ਦਿਨ ਤੂੰ ਨਿੱਕਾ ਜਿਹਾ ਨਿੱਕਾ ਜਿਹਾ ਸੀ ਓਏ, ਜੇ ਤੈਨੂੰ ਲੈ ਕੇ ਆਇਆ ਸੀ ਹਸਪੀਟਲੋਂ ਸੀ ਤੂੰ, ਤੈਨੂੰ ਯਾਦ ਆ? ਤੂੰ ਨਿੱਕਾ ਜਿਹਾ ਸੀ ਉਦੋਂ, ਟੈਂ ਟੈਂ ਕਰਦੇ ਤੈਨੂੰ ਮੈਂ ਲੈ ਕੇ ਆਇਆ ਸੀ ਪਹਿਲਾਂ ਜਾ ਕੇ ਅੰਦਰੋਂ ਚੱਕ ਕੇ, ਚੇਤਾ ਨਾ ਤੈਨੂੰ? ਤੂੰ ਰੋਈ ਜਾਂਦੇ, ਤੇਰੇ ਕੋਲ ਕੋਈ ਨਹੀਂ ਗਿਆ ਸੀਗਾ, ਤੂੰ ਇਕੱਲਾ ਰੋਈ ਜਾਂਦੇ, ਮੈਂ ਤੈਨੂੰ ਚੱਕ ਤੈਨੂੰ ਮੈਂ ਕੋਲੇ ਗਿਆ ਸੀ ਤੇਰੇ ਹਨਾ, ਫੇਰ ਤੂੰ ਟੈਂ ਟੈਂ ਕਰਦਾ ਸੀ, ਨਿੱਕਾ ਜਿਹਾ ਮੂੰਹ ਸੀ ਤੇਰਾ, ਨਿੱਕੇ ਨਿੱਕਾ ਜਿਹਾ ਸੀ ਹੱਥ ਤੇਰੇ ਹੈਂ। ਹੂੰ ਤੇ ਮੰਮਾ ਤੇਰੀ ਬੇਸੁਰਤ ਪਈ ਸੀਗੀ, ਮੰਮਾ ਤੇਰੀ ਸੁੱਤੀ ਪਈ, ਮੈਂ ਤੇਰੇ ਕੋਲੇ ਗਿਆ ਸੀ, ਮੰਮਾ ਤੇਰੇ ਕੋਲ ਗਈ ਨਹੀਂ ਸੀ ਐਸ਼। ਐਸ਼ ਵੀ ਹੱਸ ਪਈ।
ਤੂੰ ਨਹੀਂ ਤੁਸੀਂ ਕੀ ਕੀ ਕਹਿਣਾ ਪੁੱਤ?
ਮੈਂ ਕਿਹਾ ਸੀ ਦੂ ਆਨੇ
ਤੁਸੀਂ ਪੁੱਤ ਬੋਲੋ, ਬੋਲ।
ਕੰਗਲ
ਨਹੀਂ, ਗਾਣਾ ਨਹੀਂ ਕਰਨਾ, ਉੱਚੀ ਬੋਲੋ। ਤੁਸੀਂ ਤੁਸੀਂ ਕਹੋ ਪਹਿਲਾਂ, ਤੁਸੀਂ ਸੁੱਤੇ ਪਏ ਸੀ?
ਮੰਮਾ,
ਹੂੰ
ਹਾਂਜੀ,
ਜਦੋਂ ਮੈਂ ਮੈਨੂੰ ਦੇਖਣ ਗਏ ਸੀ ਉਦੋਂ ਤੂੰ ਸੁੱਤੀ ਪਈ ਸੀ।
ਹਾਂ ਹਾਂ ਸੁੱਤੀ ਪਈ ਸੀ ਉਦੋਂ, ਸੁੱਤੀ ਪਈ ਸੀ,
ਸੁੱਤੇ ਪਏ ਸੀ ਮੰਮਾ।
ਕਿਉਂ
ਨੀਂਦ ਆਉਂਦੀ ਸੀ ਪੁੱਤ, ਤੂੰ ਸੌਣ ਨਹੀਂ ਦਿੱਤਾ ਉਹਨੂੰ ਇੰਨੇ ਦਿਨ, ਸੱਤ ਦਿਨ ਤਾਂ ਬੇਬੇ ਟੰਗੀ ਰਹੀ ਤੇਰੀ। ਹੂੰ ਮੰਮਾ ਸੁੱਤੀ ਪਈ ਸੀ ਤੇਰੇ ਕੋਲ, ਮੈਂ ਇਕੱਲਾ ਗਿਆ ਸੀ।
ਨਹੀਂ ਫਿਰ ਟੈਟ ਕਿਵੇਂ ਬੰਨਿਆ?
ਢਿੱਡ ਕਿਵੇਂ ਬੰਨਿਆ? ਢਿੱਡ ਕਾਹਦੇ ਨਾਲ ਬੰਨਣਾ ਸੀਗਾ? ਢਿੱਡ ਕਾਹਦੇ ਨਾਲ ਬੰਨਣਾ ਸੀ?
ਹਾਂ, ਦਰ ਖੋਲ ਕੇ ਮੈਂ ਕਿੱਦਾਂ ਸੀ ਉਹ ਟੈਂਟ ਕੇ ਨਹੀਂ ਕੱਢਣਾ।
ਅੱਛਾ, ਉਹ ਫਿਰ ਡਾਕਟਰ ਨੇ ਢਿੱਡ ਦੇ ਅਹ, ਸੂਈ ਨਾਲ ਤੋਪੇ ਲਾਤੀ ਸੀ ਪੁੱਤ। ਹੂੰ
ਕਿਹੜੇ ਤੋਪੇ?
ਸੂਈ ਦੇ ਨਾਲ ਨਾ, ਸੂਈ ਨਾਲ ਟੋਪੇ ਲਾਤੀ ਸੀਗੀ।
ਉਹ ਫਿਰ ਰੰਗ ਬਦਲਤਾ ਸੀ।
ਹਾਂ ਹਾਂ, ਫਿਰ ਢਿੱਡ ਜੋੜ ਜੁੜ ਜਾਂਦੀ ਨਾ, ਇਹ ਟਾਂਕੇ ਸੂਈ ਨਾਲ ਲਾ ਕੇ ਢਿੱਡੀ ਜੁੜ ਜਾਂਦੀ ਹੈ ਫਿਰ। ਠੀਕ ਆ।
ਇੱਥੇ ਕਰ ਮੈਂ ਕਰਨੀ
ਨਹੀਂ ਪੁੱਤ,
ਠੀਕ ਆ, ਚਲੋ ਐਸ਼ ਫਿਰ ਬਾਏ ਕਰੋ ਸਾਰਿਆਂ ਨੂੰ। ਐਸ਼
ਸੁੱਤੇ ਪਏ ਸੀ ਪੁੱਤ ਤੁਸੀਂ ਬਸ।
ਦੇਖਣਾ ਮੈਂ ਕਿਵੇਂ ਆ।
ਲਓ ਜੀ, ਹੈਂ? ਚੱਲ ਫਿਰ ਐਸ਼ ਬਾਏ ਕਰ ਫਿਰ, ਚੰਗਾ ਫਿਰ। ਚਲੋ ਦੋਸਤੋ, ਅੱਜ ਵਾਲੇ ਵਲੌਗ ਦੀ ਹਾਜ਼ਰੀ ਇੰਨੀ ਕੁ ਕਰਿਓ ਪ੍ਰਵਾਨ, ਤੇ ਫਿਰ ਕੱਲ ਮਿਲਦੇ ਆਂ ਅਗਲੇ ਵਲੌਗ ਦੇ ਵਿੱਚ। ਸੋ ਹੁਣ ਐਸ਼ ਨੇ ਹੋਰ ਡਿਮਾਂਡਾਂ ਕਰੀ ਜਾਂਦੀ ਆ, ਹੈਨਾ? ਠੀਕ ਹੈ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਵਲੌਗ ਕਿੱਦਾਂ ਲੱਗਦੇ ਆ। ਓਕੇ,
ਸੋ ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।
ਬਾਏ ਬਾਏ, ਸਤਿ ਸ਼੍ਰੀ ਅਕਾਲ।
ਹਾਂ ਹਾਂ।